Mohali ਦੀ ਨਗਰ ਨਿਗਮ ਦੀ ਅੱਜ ਹਾਊਸ ਮੀਟਿੰਗ ਦੇ ਵਿੱਚ ਮੁੱਖ ਮੁੱਦਾ ਰਿਹਾ ਕੂੜੇ ਦੇ ਡੰਪ ਦੀ ਸਫਾਈ ਦਾ, ਜਿਸ ਦੇ ਚੱਲਦੇ ਹੋਏ ਪਕਸ਼ ਤੇ ਵਿਪਕਸ਼ ਵੱਲੋਂ ਹੋਈ ਤਿੱਖੀ ਬਹਿਸ। ਕੀ ਕਿਹਾ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਨੇ, ਵੇਖੋ ਪੂਰੀ ਰਿਪੋਰਟ।
ਦੇਖੋ ਜੀ, ਇਹਦਾ ਸਭ ਤੋਂ ਵੱਡਾ ਮੁੱਦਾ ਤਾਂ ਇਹ ਸੀਗਾ ਕਿ ਜਿਹੜੇ ਸਾਡਾ ਡੰਪਿੰਗ ਗਰਾਊਂਡ ਤੇ ਕੂੜਾ ਜਾਣਾ ਬੰਦ ਹੋ ਗਿਆ ਸੀਗਾ, ਉਹ ਅਸੀਂ ਆਰਐਮਸੀ ਪੁਆਇੰਟਾਂ ਤੇ ਕੂੜਾ ਇਕੱਠਾ ਹੋਣ ਲੱਗ ਗਿਆ ਸੀ ਔਰ ਆਰਐਮਸੀ ਪੁਆਇੰਟਾਂ ਦੀ ਕੋਈ ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ ਕੋਈ ਕਪੈਸਿਟੀ ਨਹੀਂ ਸੀਗੀ। ਉੱਥੇ ਕਈ ਕਈ ਦਿਨ ਕੂੜਾ ਮਤਲਬ ਸਟਾਕ ਹੋਣ ਲੱਗ ਗਿਆ ਤੇ ਉਹਦੇ ਨਾਲ ਸਮੈਲ ਵੀ ਆਉਣ ਲੱਗ ਗਈ ਔਰ ਢੇਰ ਵੀ ਵੱਡੇ ਹੋ ਗਏ ਸੀ। ਅਸੀਂ ਉਹ ਤੋਂ ਬਾਅਦ ਇੱਕ ਪ੍ਰਾਈਵੇਟ ਕੰਪਨੀ ਮਤਲਬ ਹਾਇਰ ਕੀਤੀ ਸੀਗੀ, ਉਹਦੀ ਕਪੈਸਿਟੀ 40 ਟਨ ਦੀ ਸੀ ਡੇਲੀ ਚੱਕਣ ਦੀ, ਪਰ ਜਿਹੜਾ ਸਾਡਾ ਕੂੜੇ ਦੀ ਕਪੈਸਿਟੀ ਸੀ ਉਹ 100 ਟਨ ਦੀ ਸੀਗੀ, 80 ਤੋਂ 100 ਟਨ ਦੇ ਵਿੱਚ ਵਿੱਚ। ਅਸੀਂ ਹੁਣ ਨਵੀਂ ਕੰਪਨੀ ਜਿਹੜੀ ਹਾਇਰ ਕੀਤੀ ਹੈਗੀ ਆ, ਉਹਦੀ ਜਿਹੜੀ ਕਪੈਸਿਟੀ ਆ ਉਹ 90 ਤੋਂ 100 ਟਨ ਦੀ ਹੈਗੀ ਆ। ਹੁਣ ਅੱਗੇ ਵਾਸਤੇ ਮੈਂ ਇੱਕ ਹਫ਼ਤੇ 10 ਦਿਨਾਂ ਬਾਅਦ ਤੁਹਾਨੂੰ ਬਿਲਕੁਲ ਵੀ ਕਿਸੇ ਆਰਐਮਸੀ ਪੁਆਇੰਟ ਤੇ ਕੂੜਾ ਨਹੀਂ ਦਿਖੂਗਾ। ਔਰ ਮੋਹਾਲੀ ਦੇ ਵਿੱਚ ਜਿਵੇਂ ਦਿੱਲੀ ਵਿੱਚ ਬਹੁਤ ਵੱਡਾ ਢੇਰ ਲੱਗਿਆ ਹੋਇਆ, ਚੰਡੀਗੜ੍ਹ ਵਿੱਚ ਬਹੁਤ ਵੱਡਾ ਢੇਰ ਲੱਗਿਆ ਹੋਇਆ, ਮੋਹਾਲੀ ਵਿੱਚ ਜ਼ੀਰੋ ਜ਼ੀਰੋ ਕੂੜਾ ਰਹੂਗਾ ਔਰ ਜਿਹੜਾ ਕੂੜਾ ਰਹੂਗਾ ਉਹ ਯੂਜ਼ 'ਚ ਆਊਗਾ। ਗਿੱਲਾ ਸੁੱਕਾ ਵੱਖਰਾ ਵੱਖਰਾ ਸੈਗਰੀਗੇਟ ਕਰਕੇ ਅਸੀਂ ਜਿਹੜੀ ਕੰਪਨੀ ਹਾਇਰ ਕੀਤੀ ਹੈਗੀ ਆ, ਉਹ ਕੂੜਾ ਚੱਕ ਕੇ ਲੈ ਕੇ ਜਾਊਗੀ। ਔਰ ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚੋਂ ਗੈਸਾਂ ਨਿਕਲਣਗੀਆਂ, ਉਹ ਕਿੰਨੇ ਪੈਸੇ ਉਹ ਵੱਟਦੀ ਆ, ਉਹ ਸਾਨੂੰ ਸ਼ੇਅਰ ਹੋਲਡਿੰਗ ਸਾਡੀ ਕਾਰਪੋਰੇਸ਼ਨ ਦੀ ਹੋਊਗੀ, ਸਾਨੂੰ ਉਦੋਂ ਮਤਲਬ ਪੈਸੇ ਇਨਕਮ ਵੀ ਸ਼ੁਰੂ ਹੋ ਜਾਊਗੀ।
ਦੇ ਦਿੱਤਾ ਗਿਆ ਜਾਂ ਹਲੇ ਹੈਗਾ ਹੈ? ਹਲੇ ਦੇਣਾ ਹੈ?
ਨਹੀਂ, ਅੱਜ ਪਾਸ ਕੀਤਾ ਨਾ ਜੀ, ਇਸ ਤੋਂ ਬਾਅਦ ਵਰਕ ਆਰਡਰ ਦੇਵਾਂਗੇ। ਤੇ ਮੰਨ ਲਓ ਜਿਹੜਾ ਕੰਪਨੀ ਹੈ, ਜੋ ਸਭ ਤੋਂ ਵੱਡਾ ਜਿਹੜਾ ਕੰਮ ਸੀ ਅੱਜ ਉਹ ਅਸੀਂ ਪਾਸ ਕਰ ਦਿੱਤਾ ਹੈਗਾ। ਤੇ ਮੋਹਾਲੀ ਨੂੰ ਜਿਹੜੀ ਬਾਰ-ਬਾਰ ਸਾਰੇ ਪਾਸੇ ਸਾਨੂੰ ਸੁਣਨਾ ਪੈਂਦਾ ਸੀਗਾ ਕਿ ਕੂੜੇ ਦੀ ਬਹੁਤ ਵੱਡੀ ਸਮੱਸਿਆ ਹੈਗੀ ਆ, ਉਹ ਹੱਲ ਕਰ ਲਈ ਗਈ ਹੈ।
ਤੇ ਇਹ ਜਿਹੜਾ ਵਰਕ ਆਰਡਰ ਹੈ ਜੀ, ਕੀ ਇਹ ਐਫਐਨਸੀਸੀ ਦੀ ਮੀਟਿੰਗ ਹੁਣ ਫਰਦਰ ਕਦੋਂ ਹੋ ਰਹੀ ਹੈ ਜੀ ਇਹਦੇ ਵਾਸਤੇ?
ਨਹੀਂ, ਜਿਹੜੀ ਐਫਐਨਸੀਸੀ ਦੀ ਮੀਟਿੰਗ ਜਦੋਂ ਵੀ ਮਤਲਬ ਅੱਜ ਅਸੀਂ ਜਿਹੜੀ ਕਾਗਜ਼ ਪੱਤਰ ਦੇਖ ਕੇ ਉਹ ਜਦੋਂ ਵੀ ਰੱਖਣੀ ਚਾਹਾਂਗੇ, ਉਹ ਤਾਂ ਸਾਡੀ ਆਪਣੀ ਚਾਰ ਕੁ ਬੰਦਿਆਂ ਦੀ ਮੀਟਿੰਗ ਹੁੰਦੀ ਆ, ਉਹ ਕੋਈ ਬਹੁਤ ਲੰਬਾ ਚੌੜਾ ਨਹੀਂ ਪ੍ਰੋਸੈਸ। ਉਹ ਅੱਜ ਅਸੀਂ ਏਜੰਡਾ ਕਰ ਕੱਲ੍ਹ ਅਸੀਂ ਮੀਟਿੰਗ ਰੱਖ ਸਕਦੇ ਹੁੰਦੇ ਹਾਂ। ਹਾਊਸ ਦੀ ਮੀਟਿੰਗ ਬਹੁਤ ਜ਼ਰੂਰੀ ਹੁੰਦੀ ਆ। ਹਾਊਸ ਦੀ ਅਸੀਂ ਪ੍ਰਵਾਨਗੀ ਲੈ ਲਈ ਔਰ ਜਿਵੇਂ ਜਿਵੇਂ ਸਾਨੂੰ ਲੋੜ ਹੋਊਗੀ ਅਸੀਂ ਉਸ ਹਿਸਾਬ ਨਾਲ ਕਰ ਲਾਂਗੇ। ਕੂੜੇ ਸਮੱਸਿਆ ਮੋਹਾਲੀ ਸ਼ਹਿਰ ਨੂੰ ਅੱਗੇ ਵਾਸਤੇ ਨਹੀਂ ਦੇਖਣੀ ਪਊਗੀ।
ਇੱਕ ਮਸ਼ੀਨਾਂ ਦਾ ਰੌਲਾ ਸ਼ੁਰੂ ਹੋ ਗਿਆ ਜੀ ਵੀ ਮਸ਼ੀਨਾਂ ਜਿਹੜੀਆਂ ਨੇ ਨਾ ਲਗਾਈਆਂ ਜਾਣ, ਹੁਣ ਰੈਜ਼ੀਡੈਂਟਸ ਇਹਦੇ ਬਾਰੇ ਅਪੋਜ਼ ਕਰਨਾ ਸ਼ੁਰੂ ਕਰ
ਦੇਖੋ ਜੀ, ਗੱਲ ਇਹ ਹੈਗੀ ਆ ਵੀ ਇਹ ਉਹਨਾਂ ਦਾ ਹਰ ਇੱਕ ਦਾ ਆਪਣਾ ਆਪਣਾ ਸੁਝਾਅ ਹੁੰਦਾ ਹੈ, ਪਰ ਅਸੀਂ ਦੇਖਣਾ ਹੈ ਕਿ ਕਿੱਥੇ ਜਿਹੜੀ ਮਸ਼ੀਨ ਦੀ ਲੋੜ ਹੈ। ਕਈ ਜਗ੍ਹਾ ਮਸ਼ੀਨਾਂ ਦੀ ਲੋੜ ਹੈ ਔਰ ਮਸ਼ੀਨ ਨਾਲ ਹੀ ਕੰਮ ਹੋ ਸਕਦਾ, ਉੱਥੇ ਮਸ਼ੀਨ ਲਾਉਣੀ ਪਊਗੀ। ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਰਿਹਾਇਸ਼ੀ ਖੇਤਰ ਹੈਗਾ, ਰਿਹਾਇਸ਼ੀ ਇਲਾਕੇ ਤੋਂ ਦੂਰ ਰੱਖਾਂਗੇ।
ਇਹ ਜਿਹੜਾ ਤਹਿ ਬਾਜ਼ਾਰੀ ਵਾਲਾ ਜਿਹੜਾ ਮਸਲਾ ਚੱਕਿਆ ਗਿਆ ਜੀ, ਜਿਹੜੀਆਂ 11 ਫੇਜ਼ ਦੇ ਵਿੱਚ ਆ ਰਿਸ਼ਵ ਜੈਨ ਉਹਨਾਂ ਨੇ ਚੱਕਿਆ ਸੀ ਮਸਲਾ, ਇਹ ਜਿਹੜੀਆਂ ਇੰਨੀਆਂ ਜ਼ਿਆਦਾ ਉੱਥੇ ਰੇਹੜੀਆਂ ਆ, ਉਹ ਤਵਾ ਜਿਹੜਾ ਉਹ ਦਿਖਾ ਰਹੇ ਸੀਗੇ ਜੀ ਉਹ।
ਐਕਚੁਅਲੀ ਜਿਹੜੇ ਕਮਿਸ਼ਨਰ ਸਾਹਿਬ ਨਵੇਂ ਆਏ ਆ, ਜੁਆਇੰਟ ਕਮਿਸ਼ਨਰ ਸਾਹਿਬ ਵੀ ਨਵੇਂ ਆਏ ਆ, ਔਰ ਮੈਂ ਸਮਝਦਾ ਜਿਵੇਂ ਦਾ ਕੰਮ ਕਰਨ ਦਾ ਸਟਾਈਲ ਹੈਗਾ, ਅੱਜ ਤੋਂ 15 ਦਿਨ ਦੇ ਵਿੱਚ ਵਿੱਚ ਔਰ ਸਾਨੂੰ ਰੇਹੜੀਆਂ ਫੜੀਆਂ ਵੀ ਜਿਹੜੀਆਂ ਹੈਗੀਆਂ ਨੇ ਔਰ ਉਹ ਵੀ ਸਾਨੂੰ ਬਹੁਤ ਘੱਟ ਨਜ਼ਰ ਆਉਣਗੀਆਂ ਸ਼ਹਿਰ ਦੇ ਵਿੱਚ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅੱਗੇ ਵਾਸਤੇ ਜਿਹੜਾ ਇਹ ਵਾਇਲੇਸ਼ਨ ਹੈਗੀ ਆ ਉਹ ਖਤਮ ਕੀਤੀ ਜਾਵੇ।
ਲਾਅ ਐਂਡ ਆਰਡਰ ਦਾ ਬਹੁਤ ਬੁਰਾ ਹਾਲ ਹੈ ਔਰ ਸਰਕਾਰ ਬਿਲਕੁਲ ਅੰਨੀ ਬੋਲੀ ਹੋਈ ਬੈਠੀ ਆ, ਬਿਲਕੁਲ ਧਿਆਨ ਨਹੀਂ ਹੈਗਾ। ਤੁਹਾਡੇ ਸਾਹਮਣੇ ਹਰ ਰੋਜ਼ ਕੋਈ ਚੌਂਕ 'ਚ, ਕੋਈ ਗਲੀ 'ਚ, ਕੋਈ ਬੜਮਾਜਰੇ, ਕੋਈ ਬਲੌਂਗੀ, ਕੋਈ ਜਗਤਪੁਰੇ, ਕੋਈ ਮੋਹਾਲੀ 3B2 ਦੇ ਵਿੱਚ ਕਿਤੇ ਗੋਲੀ ਚੱਲਦੀ ਆ, ਕਿਤੇ ਕਤਲ ਹੁੰਦਾ ਹੈ, ਕਿਤੇ ਛੁਰੀਆਂ ਚੱਲਦੀਆਂ ਨੇ। ਮੈਂ ਸਮਝਦਾ ਕਿ ਲੋਕਾਂ ਦਾ ਜਿਹੜਾ ਮੋਹ ਭੰਗ ਹੋ ਚੁੱਕਿਆ ਔਰ ਮੈਂ ਅੱਜ ਵੀ ਬੇਨਤੀ ਕਰਦਾ ਸਰਕਾਰ ਨੂੰ ਕਿ ਤੁਸੀਂ ਅੱਖਾਂ ਖੋਲ੍ਹੋ, ਕੰਨ ਖੋਲ੍ਹੋ, ਲੋਕਾਂ ਨੂੰ ਸੁਣੋ, ਲੋਕ ਕੀ ਕਹਿਣਾ ਚਾਹੁੰਦੇ ਆ। ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਹੋਏ ਨੇ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਅਜੇ ਉਹਨਾਂ ਦੇ ਹਜੇ 2.25 ਸਾਲ, 2.5 ਸਾਲ ਉਹਨਾਂ ਦੇ ਸਰਕਾਰ ਦੇ ਪਏ ਆ, ਉਹਨਾਂ ਦਾ ਫਰਜ਼ ਬਣਦਾ ਕਿ ਮੋਹਾਲੀ ਦੇ ਵਿੱਚ ਜਿਹੜੀ ਫੋਰਸ ਵੀ ਹੋਰ ਵਧਾਈ ਜਾਵੇ ਔਰ ਜਿਹੜੇ ਪ੍ਰਵਾਸੀ ਨਵੇਂ ਆਉਂਦੇ ਆ, ਜਿਹੜਾ ਦੀ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ। ਜਿਹੜੇ ਮਤਲਬ ਕੋਈ 30 ਸਾਲ ਤੋਂ, 35 ਸਾਲ ਤੋਂ ਫੈਮਿਲੀ ਨਾਲ ਰਹਿੰਦਾ ਹੈਗਾ, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਘਰੋਂ ਬੇਘਰ ਕਰ ਦਿਓ, ਪਰ ਜਿਹੜੇ ਨਵੇਂ ਸ਼ਰਾਰਤੀ ਅਨਸਰ ਆਉਂਦੇ ਹੈਗੇ ਆ, ਉਹਨਾਂ ਦੀ ਪੂਰੀ ਚੈਕਿੰਗ ਹੋਵੇ, ਪ੍ਰੋਪਰ ਬੈਕਗ੍ਰਾਉਂਡ ਵੀ ਦੇਖੀ ਜਾਵੇ ਵੀ ਕਿਹੋ ਜਿਹੀ ਹੈਗੀ ਆ। ਕ੍ਰਿਮੀਨਲ ਬੰਦਿਆਂ ਨੂੰ ਅਸੀਂ ਬਿਲਕੁਲ ਲਾਈਕ ਨਹੀਂ ਕਰਦੇ ਔਰ ਕ੍ਰਿਮੀਨਲ ਬੰਦਿਆਂ ਨੂੰ ਛੇਤੀ ਤੋਂ ਛੇਤੀ ਇੱਥੋਂ ਕੱਢਿਆ ਜਾਣਾ ਚਾਹੀਦਾ। ਔਰ ਹਰ ਇੱਕ ਦਾ ਆਧਾਰ ਕਾਰਡ ਬਣਾਉਣ ਤੋਂ ਪਹਿਲਾਂ, ਪੈਨ ਕਾਰਡ ਤੋਂ ਬਣਾਉਣ ਤੋਂ ਪਹਿਲਾਂ, ਵੋਟਰ ਕਾਰਡ ਬਣਾਉਣ ਤੋਂ ਪਹਿਲਾਂ ਸਾਨੂੰ ਸ਼ਨਾਖਤ ਕਰਨੀ ਬਹੁਤ ਜ਼ਰੂਰੀ ਹੈ।
ਇਹ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਇਲੀਗਲ ਪੀਜੀ ਇਹਨੂੰ ਲੈ ਕੇ ਕਾਰਪੋਰੇਸ਼ਨ ਵੱਲੋਂ ਕੋਈ ਐਕਸ਼ਨ ਲਿਆ ਜਾ, ਮਤਲਬ ਤੁਹਾਡੇ
ਇਲੀਗਲ ਪੀਜੀ ਬਣ ਰਿਹਾ,
ਬਿਲਕੁਲ, ਜਿਹੜੇ ਇਲੀਗਲ ਜਿਹੜੇ ਬਣ ਰਹੇ ਨੇ, ਬਣ ਰਿਹਾਂ ਦੇ ਵਿੱਚ ਤਾਂ ਕੋਈ ਰਹਿ ਨਹੀਂ ਰਿਹਾ। ਉਹ ਅਸੀਂ ਤਾਂ ਜਿਹੜੇ ਬਣ ਚੁੱਕੇ ਨੇ, ਉਹ ਸਰਕਾਰ ਕੰਮ ਕਰ ਸਕਦੀ ਉਹਨਾਂ ਤੇ। ਜਿਹੜੇ ਬਣ ਰਹੇ ਨੇ, ਅਸੀਂ ਉਹਨਾਂ ਦੀ ਇਮੀਡੀਏਟਲੀ ਉਹਨਾਂ ਦੇ ਨਕਸ਼ੇ ਚੈੱਕ ਕਰਵਾਉਂਦੇ ਆ ਕਿ ਨਕਸ਼ੇ ਉਹਨਾਂ ਨੇ ਪ੍ਰੋਪਰ ਪਾਸ ਕਰਵਾਏ ਆ, ਨਹੀਂ ਪਾਸ ਕਰਵਾਏ ਤਾਂ ਉਹਨਾਂ ਨੂੰ ਇਮੀਡੀਏਟ ਰੋਕ ਕੇ ਉਹ ਬਿਲਕੁਲ ਅਸੀਂ ਬਿਲਡਿੰਗਾਂ ਪਾਸ ਨਹੀਂ ਹੋਣ ਦੇਵਾਂਗੇ।
ਤੇ ਸਰ, ਜਿਹੜੇ ਚੈਕਿੰਗ ਕੀਤੇ ਗਏ, ਉਹਨਾਂ ਵੈਰੀਫਾਈ ਵੀ ਕੀਤੇ ਜਾ ਸਕਦੇ ਇਲੀਗਲ ਬਣੇ ਤਾਂ ਉਹਨਾਂ ਲਈ ਐਮਸੀ ਕੀ ਕਰ ਰਹੀ ਹੈ ਸਰ?
ਨਹੀਂ, ਜਿਹੜੇ ਮਤਲਬ ਜਿਹੜੇ ਚੈੱਕ ਕੀਤੇ ਹੋਏ, ਦੇਖੋ ਇਹ ਕੰਮ ਪੁਲਿਸ ਦਾ ਹੈਗਾ। ਐਮਸੀ ਚੈੱਕ ਕਰਕੇ ਉਹਨਾਂ ਦੀ ਰਿਪੋਰਟ ਬਣਾ ਕੇ ਐਸਐਸਪੀ ਨੂੰ ਭੇਜ ਸਕਦੀ ਆ, ਡੀਜੀਪੀ ਨੂੰ ਭੇਜ ਸਕਦੀ ਆ, ਡੀਸੀ ਨੂੰ ਭੇਜ ਸਕਦੀ ਆ। ਅਸੀਂ ਉਹ ਹਾਂ ਬਿਲਕੁਲ ਜੀ, ਅਸੀਂ ਜੋ ਐਮਸੀ ਨੇ ਕਾਰਵਾਈ ਇਹ ਕਰਨੀ ਹੈ, ਜਿਹੜਾ ਕੋਈ ਗਲਤ ਸਟਰਕਚਰ ਬਣਦਾ ਹੈਗਾ ਉਹਦਾ ਕੰਮ ਰੁਕਵਾਉਣਾ, ਔਰ ਜਿੱਥੇ ਕੋਈ ਗਲਤ ਲੋਕ ਵੜੇ ਹੋਏ ਨੇ ਆ ਕੇ ਜਾਂ ਗਲਤ ਤਰੀਕੇ ਨਾਲ ਕੋਈ ਕੰਮ ਹੋ ਰਿਹਾ, ਉਹਦੇ ਖਿਲਾਫ ਲਿਖ ਕੇ ਭੇਜਣਾ, ਅਸੀਂ ਉਹ ਲਿਖ ਕੇ ਉਹਦੇ ਖਿਲਾਫ ਭੇਜਾਂਗੇ।
ਜਿੱਥੇ ਕਾਨੂੰਨਾਂ ਦੀ ਉਲੰਘਣਾ ਹੋ ਰਹੀ ਹੈ, ਉੱਥੇ ਪਾਣੀ ਦੇ ਕਨੈਕਸ਼ਨ ਤਾਂ ਤੁਸੀਂ ਕਟਵਾ ਸਕਦੇ ਹੋ ਨਾ ਇਮੀਡੀਏਟਲੀ?
ਦੇਖੋ ਜੀ, ਪਾਣੀ ਦਾ ਕਨੈਕਸ਼ਨ ਵੀ, ਸੀਵਰੇਜ ਦਾ ਕਨੈਕਸ਼ਨ ਵੀ ਕੱਟਿਆ ਜਾ ਸਕਦਾ ਹੈਗਾ, ਬਟ ਗੱਲ ਇਹ ਆ ਵੀ ਸਾਨੂੰ ਚੈੱਕ ਕਰਕੇ ਪ੍ਰੋਪਰ ਅਸੀਂ ਜਿਹੜੇ ਆਪਣੇ ਉੱਪਰ ਹਾਈ ਅਥਾਰਟੀ ਨੂੰ ਲਿਖ ਕੇ ਭੇਜਾਂਗੇ, ਜੋ ਅਸੀਂ ਕਰ ਸਕਦੇ ਹਾਂ ਉਹ ਇਮੀਡੀਏਟ ਕਰਾਂਗੇ।
ਕੋਈ ਟੀਮ ਬਣਾ ਰਹੇ ਹੋ ਇਹਦੇ ਵਾਸਤੇ ਸਰ?
ਬਿਲਕੁਲ, ਇੱਕ ਕਮੇਟੀ ਬਣਾਵਾਂਗੇ, ਉਹਦੇ ਵਿੱਚ ਸਾਡੇ ਕੌਂਸਲਰ ਵੀ ਨਾਲ ਹੋਣਗੇ ਔਰ ਸਾਡੇ ਅਫਸਰ ਵੀ ਨਾਲ ਹੋਣਗੇ ਔਰ ਨਾਲ ਹੋ ਕੇ ਪ੍ਰੋਪਰ ਚੈੱਕ ਕਰਨਗੇ। ਜੋ ਰਿਪੋਰਟ ਸਾਡੇ ਕੋਲ ਆਊਗੀ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਉਹ ਅਫਸਰ ਵੀ ਜ਼ਿੰਮੇਵਾਰ ਨੇ ਐਮਸੀ ਦੇ, ਜਿਨ੍ਹਾਂ ਦੇ ਰਹਿਨੁਮਾਈ 'ਚ ਬਿਲਡਿੰਗਾਂ ਬਣੀਆਂ, ਜਿਹੜੇ ਮਤਲਬ ਨਕਸ਼ੇ ਪਾਸ ਕਰਨ?
ਬਿਲਕੁਲ ਜੀ, ਜੇਕਰ ਕੋਈ ਗਲਤ ਨਕਸ਼ਾ ਪਾਸ ਹੋਇਆ ਹੈਗਾ, ਕੋਈ ਅਫਸਰ, ਉਹਦੀ ਜ਼ਿੰਮੇਵਾਰੀ ਬਣਦੀ ਆ। ਜੇ ਗਲਤ ਨਕਸ਼ਾ ਪਾਸ, ਉਹਦੇ ਖਿਲਾਫ ਕਾਰਵਾਈ ਹੋਣੀ ਬਣਦੀ ਆ।
ਤਰ੍ਹਾਂ ਦੀ ਕਾਰਵਾਈ ਹੋਏਗੀ?
ਅਸੀਂ ਅੱਜ ਉਹਨਾਂ ਦੇ ਖਿਲਾਫ ਵੀ ਮਤਲਬ ਆਪਣੇ ਵੱਲੋਂ ਮੈਂ ਚਿੱਠੀ ਲਿਖੂੰਗਾ, ਉਹ ਵੈਰੀਫਾਈ ਕਰਾਂਗੇ ਜਿਹੜੇ ਗਲਤ ਬਣੇ ਹੋਏ ਨੇ। ਜੇ ਉਹਦੇ ਕੋਈ ਗਲਤ ਪਾਇਆ ਜਾਊਗਾ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਇਹ ਬਰਸਾਤੀ ਪਾਣੀ ਦੀ ਨਿਕਾਸੀ ਨੂੰ ਲੈ ਕੇ ਜਿਹੜਾ ਮਸਲਾ ਉੱਠਿਆ ਜੀ, 11 ਫੇਜ਼ ਤੋਂ ਵੀ ਉੱਠਿਆ, 5 ਫੇਜ਼ ਤੋਂ ਵੀ ਉੱਠਿਆ, 4 ਫੇਜ਼ ਤੋਂ ਵੀ ਉੱਠਿਆ, ਇਹਦੇ ਬਾਰੇ ਕੀ ਚੱਲ ਰਿਹਾ?
ਦੇਖੋ, ਅੱਜ ਤੱਕ ਜਦੋਂ ਦੀ ਮੋਹਾਲੀ ਬਣੀ ਆ, ਕਿਸੇ ਨੇ ਉਹਦਾ ਇਨੀਸ਼ੀਏਟਿਵ ਨਹੀਂ ਲਿਆ। ਜਦੋਂ ਮੈਂ ਮੇਅਰ ਬਣਿਆ, ਅਸੀਂ ਡੇ 1 ਤੋਂ ਉਸ ਕੰਮ ਤੇ ਲੱਗੇ ਹਾਂ ਕਿ ਪੰਜ ਫੇਸ ਵੀ ਸਮੱਸਿਆ ਦੇ ਵਿੱਚ ਹੈਗਾ।
3B2 ਦੇ ਵਿੱਚ ਵੀ ਹੈਗਾ, 71 ਸੈਕਟਰ ਵੀ ਹੈਗਾ, ਫੇਸ 1 ਵੀ ਆ, ਫੇਸ 11 ਵੀ ਆ। ਅਸੀਂ ਸਰਵੇ ਕਰਵਾ ਚੁੱਕੇ ਹਾਂ ਪ੍ਰਾਈਵੇਟ ਕੰਪਨੀ ਤੋਂ ਔਰ ਅਸੀਂ ਉਸ ਕੰਮ ਤੇ ਲੱਗੇ ਹੋਏ ਹਾਂ। ਅਗਲੀ ਬਰਸਾਤ ਤੋਂ ਪਹਿਲਾਂ ਪਹਿਲਾਂ ਅਸੀਂ ਉਹ ਜਿਹੜਾ ਹੈਗਾ ਉਹਦਾ ਹੱਲ ਕਰ ਲਿਆ ਜਾਊਗਾ। ਬੇਸ਼ੱਕ ਸਾਨੂੰ ਕੁਝ ਵੀ ਕਰਨਾ ਪਵੇ, 100 ਕਰੋੜ ਲੱਗੇ, 50 ਕਰੋੜ ਲੱਗੇ, ਹੱਲ ਹੋਊਗਾ ਔਰ ਅਗਲੀ ਵਾਰੀ ਸਾਨੂੰ ਪਾਣੀ ਦੀ ਸਮੱਸਿਆ ਨਹੀਂ ਆਊਗੀ।
ਠੀਕ ਹੈ।